ਉਹ ਤੁਹਾਡੇ ਵਾਲੇ ਨੂੰ ਉੱਤੇ ਮੈਂ ਕਿਹਾ, ਮੈਂ ਡਰਾਈਵਰ ਨੂੰ ਕਹਿ ਵੀ ਹੌਲੀ ਕਣਕ ਵੱਢੂਗਾ।
ਹਾਂ। ਅੱਛਾ।
ਹੁਣੇ ਕੇਰਾਂ ਦਾ ਇਸ਼ਾਰਾ ਕਰਦਾ, ਹੌਲੀ ਓਏ ਹੌਲੀ।
ਹਾਂ।
ਦੂਜਾ ਹੱਥ ਐ ਚੱਕਤਾ ਵੀ ਚੱਕੀ ਫਿਰ ਕੰਮ ਨੂੰ, ਚੱਕੀ ਫਿਰ ਕੰਮ ਨੂੰ।
ਹੂੰ।
ਨਾ ਗਿਣ ਲਾ ਫਿਰ ਗੌਰ ਨਾਲ, ਧਿਆਨ ਰੱਖੀ ਪੂਰਾ।
ਚੱਲ ਦੱਸ, ਚੱਲ ਗੌਰ ਨਾਲ ਹੀ ਜਾਵਾਂਗੇ। ਹਾਂ।
4 ਤੇ 3 7, 2 ਕੱਢ ਦੇ, 13 ਪਾ ਦੇ, 6 ਫੇਰ ਠੋਕ, 6 ਠੋਕ,
ਅੱਛਾ, 7 2 ਕੱਢਤੀ, 13 ਪਾਤੇ। ਉਹ ਠੋਕੂ ਹੀ ਜਾਂਦਾ ਮੈਂ ਤਾਂ। ਹਾਂ ਹਾਂ, ਠੋਕਤੇ ਠੋਕਤੇ ਠੋਕੀ ਨਾ।
2 ਕੱਢ ਦੇ, ਅਗਲਾ ਇੱਕ ਹੋਰ ਠੋਕੀ ਕਰਾਂ, ਇੱਕ ਹੋਰ ਠੋਕ।
2 ਕੱਢਤੇ, ਇੱਕ ਹੋਰ ਠੋਕਾਂ।
ਆ ਆਉਂਦਾ ਮੂੰਹ ਚੱਕੀ, ਇਹਨੂੰ ਵੀ ਲੱਕੜ ਦਾ ਮੁੰਡਾ ਦੇ ਕੇ ਮੋੜਾਂਗੇ।
ਉਹ ਹੋਰ ਬਾਈ ਮੰਦਰਾ ਕਿਵੇਂ ਆ?
ਠੀਕ ਹੈ, ਵਧੀਆ ਘੋੜਿਆ,
ਹੋਰ ਠੀਕ ਆ, ਘਰੇ ਘਰ ਪਰਿਵਾਰ ਸਹੀ ਐ?
ਸੈੱਟ ਆ, ਵਧੀਆ। ਤੂੰ ਦੇ ਆਪ ਦੀ ਗੱਲ।
ਉਹ ਮੈਂ ਕੀ ਦੇਵਾਂ, ਮੇਰੀ ਤਾਂ ਤੇਰੇ ਕੋਲੇ ਆ ਸੀ ਵੀ ਕਣਕ ਵਧੀਆ ਨਿਕਲੀ।
ਕਣਕ ਤਾਂ ਬਹੁਤ ਵਧੀਆ ਨਿਕਲੀ, ਕਣਕ ਤੂੰ ਹੀ ਤਾਂ ਵੱਢ ਕੇ ਗਿਆ।
ਹਾਂ ਹਾਂ, ਮੈਂ ਚੱਲ ਯਾਰ ਮੰਦਰ ਕੋਲੇ ਗੇੜਾ ਲਾਇਆ ਉਹਨੇ ਇੱਕ ਵਾਰ। ਹਾਂ
ਹਾਂ ਵਧੀਆ ਕਰਿਆ, ਮਿਲਣਾ ਗਿਲਣਾ ਚਾਹੀਦਾ।
ਹਾਂ,
ਹੋਰ ਫਿਰ ਸੁਣਾ ਕਿਵੇਂ ਐ?
ਹੋਰ ਤਾਂ ਠੀਕ ਐ। ਮੈਂ ਸੁਣਾ।
ਕਣਕ ਦੀ ਤੈਨੂੰ ਗੱਲ ਸੁਣਾਵਾਂ। ਕਣਕ ਵੱਢਣ ਤੋਂ ਪਹਿਲਾਂ ਬੜਾ ਚਾਅ ਸੀ, ਕਣਕ ਵੱਢਾਂਗੇ ਵੇਚਾਂਗੇ।
ਹੂੰ ਹੂੰ।
ਕਣਕ ਚਾਅ, ਹਾਂ ਚਾਅ ਤਾਂ ਹੁੰਦਾ ਹੀ ਹੈ।
ਚਾਹ ਤਾਂ ਹੁੰਦੀ ਆ ਬਈ, 6 ਮਹੀਨੇ ਬਾਅਦ ਕਣਕ ਆਉਂਦੀ ਆ। ਹੂੰ
ਕਣਕ ਵੱਢ ਲਈ, ਮੰਡੀ 'ਚ ਸੁੱਟ ਲਈ, ਵੇਚ ਲਈ, ਕਰ ਲਈ, ਉਹ ਖਾਤਿਆਂ 'ਚ ਰੁਪਈਏ ਵੀ ਆ ਗਏ, ਪਰ ਪਤਾ ਹੀ ਨਹੀਂ ਲੱਗਿਆ ਕਿਹੜੇ ਖੱਲ ਖੂੰਜਿਆਂ 'ਚ ਵੜ ਗਈ ਕਣਕ।
ਹੂੰ ਹੂੰ। ਆ ਗਏ ਆ ਗਏ। ਹਾਂ, ਖੱਲ ਖੂੰਜਾਂ ਚ ਉਹ ਪਤੰਦਰਾ ਹਜੇ ਮੇਰੀ ਵੀ ਦੇਣੇ ਆ, ਕੋਈ ਖੂੰਜਾ ਭਰ ਕੇ ਵੀ ਰੱਖੇਗਾ।
ਹੋਰ ਪਤਾ ਹੀ ਨਹੀਂ ਲੱਗਿਆ। ਉਹ ਤੇਰੇ ਵੀ ਦੇਵਾਂਗੇ ਦੇਵਾਂਗੇ, ਕਿਉਂ ਕਾਹਲ ਕਰਦਾ? ਪਿੰਡ ਤਾਂ ਨਹੀਂ ਛੱਡ ਕੇ ਭੱਜਦੇ।
ਉਹ ਭਰਾਵਾ ਮੇਰੀ ਗੱਲ ਸੁਣ, ਮੈਂ ਹਜੇ ਪੰਪ ਵਾਲੇ ਦੇਣੇ ਆ, ਠੀਕ ਹੈ, ਹਜੇ ਮਿਸਤਰੀ ਦੇਣੇ ਆ, ਰਿਪੇਅਰ ਕਰਾਈ ਕਿਰਪੈਨ, ਤੇ ਹਜੇ ਡਰਾਈਵਰ ਦੇ ਦੇਣੇ ਆ
ਅੱਛਾ ਹਾਂ, ਅੱਛਾ ਅੱਛਾ, ਫਿਰ ਮੈਂ ਦੱਸ ਕੀ ਕਰਾਂ, ਮੈਂ ਦੱਸ ਕੀ ਕਰਾਂ?
ਕਰਨਾ। ਉਹ ਮੈਨੂੰ ਨਹੀਂ ਪਤਾ ਬਾਈ, ਮੈਨੂੰ ਪੈਸੇ ਦੇ।
ਉਹ ਪੈਸੇ ਤੈਨੂੰ ਦੇਵਾਂਗੇ, ਤੂੰ ਟਿਕਾ ਰੱਖ, 2-4 ਦਿਨ ਤਾਂ ਲੰਘਾ ਲਾ, ਦੇਵਾਂਗੇ।
ਹਜੇ 2-4 ਦਿਨ।
ਹਾਂ
ਉਹ ਬਾਬੇ ਉਹ ਤਾਂ ਬਾਹਰ ਤੇ ਮੂਹਰੇ ਖੜੇ ਰਹਿੰਦੇ ਆ 24 ਘੰਟੇ, ਤੂੰ ਨਾ ਹਜੇ 2 ਦਿਨ ਖੜ ਜਾ।
ਉਹ ਤੂੰ ਉਹਨਾਂ ਨੂੰ ਗਾਹਾਂ ਲਾਰਾ ਲੂਰਾ ਲਾ ਦੇ।
ਉਹ ਬਾਈ ਨਹੀਂ ਲਾਇਆ ਜਾਂਦਾ ਲਾਰਾ, ਅਸੀਂ ਤੇਰੇ ਵਰਗੇ ਥੋੜੀਆਂ ਵੀ ਲਾਰਾ ਲਾ ਕੇ ਮੋੜ ਦਾਂਗੇ ਯਾਰ।
ਉਹ ਹੁਣ ਮੇਰੀ ਗੱਲ ਸੁਣ ਤੂੰ, ਹੁਣ ਬਾਹਲਾ ਖੜਾ ਪੈ ਗਿਆ, ਸੁਸਾਇਟੀ ਚੋਂ ਕਢਾ ਕੇ ਤੈਨੂੰ ਦੇਵਾਂਗੇ, 2-4 ਦਿਨ ਖਰਚਾ ਕਹਾਂ ਨਾ ਕਰਿਆ ਕਰ।
ਹਾਂ ਹਾਂ, ਉਹ ਬਾਬਾ ਸਿਕਿਉਰਿਟੀ ਚ ਕਿੱਥੇ ਯਾਰ, ਕੀ ਪਤਾ ਉਹਨਾਂ ਕਦੋਂ ਕੱਢ ਕੇ ਦੇਣਗੇ।
ਉਹ 2-4 ਦਿਨ ਛੁੱਟੀਆਂ ਜਾਂ ਲੰਘ ਦੇਣ ਦੇ, ਦੇਵਾਂਗੇ ਤੈਨੂੰ।
ਅੱਛਾ
ਹਾਂ ਪੈਸੇ ਪੂਸੇ ਦਾ ਫਿਕਰ ਨਾ ਕਰਿਆ ਕਰ।
ਠੀਕ ਹੈ ਨਾ, ਤੇਰੇ ਹੁੰਦਾ ਕਾਹਦਾ ਫਿਕਰ ਆ ਯਾਰ। ਹੂੰ ਹੋਰ
ਹਾਂ ਫਿਕਰ ਨਾ ਕਰਿਆ ਕਰ, ਠੀਕ ਹੈ, ਵਧੀਆ।
ਹੂੰ ਹੂੰ।
ਕਣਕ ਪਰ ਤੂੰ ਖਰਾਬ ਬਹੁਤ ਕਰ ਗਿਆ ਵੱਢਣ ਵੇਲੇ।
ਉਹ ਖਰਾਬ ਹੁਣ ਗਿੱਲੀ ਤਾਂ ਵਢਾਈ ਗਿਆ ਬੰਦਰਾ, ਹੁਣ ਮੈਂ ਕੀ ਕਰਾਂ?
ਉਹ ਸੁੱਕੀ ਦਾ ਕਣਕ ਸੀ, ਜਦੋਂ ਅਸੀਂ ਵੱਢ ਦੀ ਰੌਣੀ ਕਰੀ ਨਾ ਕਣਕ ਵਾਲੇ ਦੀ, ਭਾਵੇਂ ਨੀ ਕਣਕ ਹੀ ਕਣਕ ਬਾਣ ਚਾਰੀ ਹੋ ਗਈ।
ਹੂੰ, ਗਿੱਲੀ ਸੀ। ਹੂੰ। ਅੱਛਾ,
ਹੋਰ ਇੰਨੀ ਡੱਕਰ ਦੇ ਕੇ ਹੁਣ ਯਾਰ ਕਣਕ ਵੱਢਣ ਵੇਲੇ ਦੱਸ।
ਉਹ ਡੱਕਾ ਗਾਹਾਂ ਵੀ ਕੰਮ ਕਰਨਾ ਹੁੰਦਾ ਕਿਸੇ ਦੇ, ਆਪਾਂ ਗਾਹਾਂ ਵੀ ਲਾਉਣੀ ਹੁੰਦੀ ਆ ਮਸ਼ੀਨ ਹੁਣ।
ਉਹ ਤੁਹਾਡੇ ਵਾਲੇ ਨੂੰ ਉੱਤੇ ਮੈਂ ਕਿਹਾ, ਮੈਂ ਡਰਾਈਵਰ ਨੂੰ ਕਹਿ ਵੀ ਹੌਲੀ ਕਣਕ ਵੱਢੂਗਾ।
ਹਾਂ। ਅੱਛਾ।
ਹੁਣੇ ਕੇਰਾਂ ਦਾ ਇਸ਼ਾਰਾ ਕਰਦਾ, ਹੌਲੀ ਓਏ ਹੌਲੀ।
ਹਾਂ।
ਦੂਜਾ ਹੱਥ ਐ ਚੱਕਤਾ ਵੀ ਚੱਕੀ ਫਿਰ ਕੰਮ ਨੂੰ, ਚੱਕੀ ਫਿਰ ਕੰਮ ਨੂੰ।
ਹੂੰ। ਉਹ ਫਿਰ ਐਂ ਤਾਂ ਹੁਣ ਕਰਨਾ ਪੈਂਦੀ ਹੈ, ਗਾਹਾਂ ਵੀ ਜਾਣਾ ਹੁੰਦਾ ਸੀ ਕਿਸੇ ਦੇ ਵੱਢਣ।
ਫਿਰ ਹੁਣ ਕਾਹਨੂੰ ਮਾਂਗਰ ਮਾਂਗਰ ਪੈਸਿਆਂ ਨੂੰ ਫਿਰਦਾ?
ਇਹ ਤਾਂ ਬੜਾ ਬੜਾ ਜਿਹਾ ਬਹਿੜਾ ਯਾਰ, ਐਂ ਤਾਂ ਹੀ ਲੋਟ ਆਉਣਾ ਸੀ। ਹਾਂ ਫਿਰ ਹੁਣ ਐਂ ਦੱਸ ਦੇ ਵੀ ਕਿੱਦੇ ਦੇਵੇਂਗਾ ਪੈਸੇ?
ਜਿਹੇ ਜਿਹਾ ਅੰਨ ਪਾਣੀ, ਉਹੇ ਜਿਹਾ ਕੰਮ ਜਾਣੀ।
ਹਾਂ, ਅੱਛਾ।
ਹਾਂ।
ਉਹ ਤੂੰ ਚੱਲ ਐਂ ਕਰ ਚਾਚਾ ਯਾਰ, ਬੈਠ ਤੇ ਬਹਿ ਕੇ ਗੱਲ ਕਰਦੇ ਆ ਯਾਰ।
ਹਾਂ, ਉਹ ਬੈਠੀ ਆ, ਥੱਕ ਗਏ ਬੈਠੇ ਬੈਠੇ, ਹੁਣ ਦੱਸ ਤੂੰ ਗੱਲ ਦੱਸ ਕੀ ਹੈ?
ਉਹ ਗੱਲ ਤਾਂ ਮੈਂ ਕਹਿੰਦਾ ਵੀ ਮੈਨੂੰ ਐਂ ਦੱਸ ਵੀ ਆਪਣੇ ਕਿੱਲੇ ਕਿੰਨੇ ਵੱਢੇ ਗਏ?
ਉਹ ਕਿੱਲੇ ਵੱਢੇ ਗਏ ਬਾ ਜਿਹੜੇ ਵੱਢੇ ਗਏ।
ਹਾਂ।
ਕਿੱਲੇ ਦਾ ਜਿੱਦੇ ਪੈਸੇ ਦੇਣੇ ਹੋਏ ਤੈਨੂੰ ਉਦੋਂ ਹੀ ਦੱਸਾਂ ਇਹ ਕਿੱਲੇ ਕਿੰਨੇ ਵੱਢੇ ਗਏ।
ਹਾਂ, ਉਹ ਚੱਲ ਪੈਸੇ ਦਾ ਕੋਈ ਨਾ ਦੇ ਦੀ, ਦੱਸ ਦੇ ਕੇਰਾ ਕਿੰਨੇ ਕੁ ਹੋਏ ਨੇ ਕਿੱਲੇ ਆਪਣੇ।
ਹਾਂ, ਉਹ ਬਥੇਰੇ ਕਿੱਲੇ ਵੱਢਤੇ।
ਉਹ ਯਾਰ ਐਂ ਤਾਂ ਹੀ ਲੋਟ ਆਉਣਾ, ਸਹੀ ਦੱਸ ਦੇ ਮੈਨੂੰ ਕਿੰਨੇ ਕਿੱਲੇ ਵੱਢੇ ਗਏ, ਮੈਂ ਹਿਸਾਬ ਵੀ ਲਾਉਣਾ।
ਲੈ ਕਿੱਲੇ ਗਿਣ ਲਾ ਕਿੰਨੇ ਵੱਢੇ ਗਏ ਕਣਕ ਦੇ।
ਚੱਲ ਗਿਣਦੇ ਆ ਕਿੱਲੇ ਚ ਬਈ, ਉਂਗਲਾਂ ਤੇ ਹੀ ਗਿਣਾਂਗੇ।
ਕਾਹਤੇ ਗਿਣੇਗਾ? ਪੁਰਾਣਾ ਬੰਦਾ ਫੇਰ ਵੀ ਉਂਗਲਾਂ ਭੰਨਦਾ ਹੈ।
ਹਾਂ, ਉਂਗਲਾਂ ਹੀ ਆਪਣੀਆਂ ਕੈਲਕੂਲੇਟਰ ਨੇ। ਚੱਲ ਦੱਸ, ਚੱਲ ਗੌਰ ਨਾਲ ਹੀ ਗੱਲ।
ਲੈ ਗਿਣ ਲਾ ਫਿਰ ਗੌਰ ਨਾਲ, ਧਿਆਨ ਰੱਖੀ ਪੂਰਾ।
ਹਾਂ,
4 ਤੇ 3 7, 2 ਕੱਢ ਦੇ, 13 ਪਾ ਦੇ,
ਅੱਛਾ, 7 2 ਕੱਢਤੇ, 13 ਪਾਤੇ।
6 ਫੇਰ ਠੋਕ,
ਉਹ ਠੋਕੂ ਹੀ ਜਾਂਦਾ ਮੈਂ ਤਾਂ।
6 ਠੋਕ,
ਹਾਂ ਹਾਂ, ਠੋਕਤੇ ਠੋਕਤੇ ਠੋਕੀ ਨਾ।
2 ਕੱਢ ਦੇ, ਅਗਲਾ ਇੱਕ ਹੋਰ ਠੋਕੀ ਕਰਾ, ਇੱਕ ਹੋਰ ਠੋਕ।
2 ਕੱਢਤੇ, ਇੱਕ ਹੋਰ ਠੋਕਾਂ। ਉਹ 15 ਕਰੀ ਕੀ ਨਾ ਤੂੰ?
ਉਹ ਠੋਕ ਤਾਂ ਸਹੀ।
ਹਾਂ, ਠੋਕਦਾ ਠੋਕਦਾ ਚੱਲ।
ਤੂੰ ਐਂ ਦੇਖੀ ਹੁਣ ਇਹ ਕੱਟ ਕਟਾ ਕੇ ਕਿੰਨੇ ਕਿੱਲੇ ਬਣ ਗਏ।
ਹਾਂ ਯਾਰ, ਮੇਰੀ ਗੱਲ ਸੁਣ ਯਾਰ, ਇਹ ਮੈਨੂੰ ਨੀ ਉਹਦਾ ਹਿਸਾਬ, ਠੀਕ ਆ?
ਹਾਂ, ਅੱਛਾ, ਹਾਂ,
ਆਪਣੇ 25 ਕਿੱਲੇ ਬਣਦੇ ਆ, 25 ਕਿੱਲੇ ਮੈਨੂੰ ਪੈਸੇ ਦੇ ਦੀ, ਨਹੀਂ ਮੈਂ ਸੱਦੂ ਪੰਚਾਇਤ ਚ, ਫੇਰ ਨਾ ਕਹੀਂ ਮੇਰੀ ਬੇਇੱਜ਼ਤੀ ਕਰਾ।
ਕੱਟ ਕਟਾ ਕੇ ਆਪਣੇ 22 ਕਿੱਲੇ ਬਣਦੇ ਐ।
ਹਾਂ।
22 ਕਿੱਲਿਆਂ ਦੇ ਰੁਪਈਏ ਜਦੋਂ ਮਰਜ਼ੀ ਲੈ ਲਈ ਕਣਕ ਦੀ ਵਾਢੀ ਦੇ, ਉਹਦੀ ਲੈ ਜੀ ਬਸ।
ਇਹ ਗੱਲ ਸੁਣ ਮੰਦਰਾ, ਜਦੋਂ ਤੁਸੀਂ ਮੁੰਡਾ ਵਿਆਹਣਾ ਹੁੰਦਾ ਉਹ ਤਾਂ 40 ਤੋਂ 45 ਬਣ ਜਾਂਦੇ ਨੇ, ਜਦੋਂ ਸਾਡੇ ਵਰਗਾ ਕਣਕ ਵੱਢਦਾ ਉਦੋਂ ਤੁਹਾਡੇ ਕਿੱਲੇ ਸੁੰਗੜ ਜਾਂਦੇ ਨੇ।
ਹਾਂ,
ਇਹ ਗੱਲ ਕਿੱਦਾਂ ਹੁੰਦੀ ਯਾਰ ਬਈ ਯਾਰ?
ਉਹ ਸਾਰੇ ਕਾਲੇ ਮਾਲੇ ਚੱਲਦੇ ਆ ਦੁਨੀਆ 'ਚ, ਅਸੀਂ ਕੀ ਕਰਗੇ?
ਯਾਰ ਕਣਕ ਵਢਾਉਣ ਬਾਅਦ ਤੁਸੀਂ ਹੋਰ ਹੋ ਜਾਂਦੇ ਹੋ, ਪੈਸੇ ਦੇਣ ਬਾਅਦ ਤੁਸੀਂ ਹੋਰ ਹੋ ਜਾਂਦੇ ਹੋ। ਇਹ ਗੱਲ ਗਲਤ ਆ ਬਈ ਤੁਹਾਡੀ ਯਾਰ।
ਗੱਲ ਸੁਣ, ਗੱਲ ਸੁਣ ਘੋੜਿਆ, ਰੌਲਾ ਨਾ ਪਾ, ਐਵੇਂ ਪੜਦੇ ਨਹੀਂ ਫਰੋਲੀ ਦੇ ਹੁੰਦੇ।
ਹਾਂ ਹਾਂ, ਠੀਕ ਹੈ।
ਤੈਨੂੰ 22 ਕਿੱਲਿਆਂ ਦੇ ਪੈਸੇ ਕਿਹਾ, ਤੂੰ 23 ਦੇ ਲਈ ਜਾ, ਕੱਲ ਨੂੰ ਟਕੀ ਰਹਿਣ ਦੇ।
ਹਾਂ, ਐਂ ਫਿਰ ਲੋਟ ਯਾਰ ਤਾਂ ਪੁੱਠੇ ਅੜ ਗਿਆ ਕੰਮ। ਚੱਲ ਜਿਵੇਂ ਕਰਦਾ ਉਵੇਂ ਕਰ ਲੈਂਦੇ ਹਾਂ। ਚੱਲ ਜਾਂਦੇ ਚੋਰ ਦੀ ਪੱਗ ਹੀ ਸਹੀ। ਹਾਂ ਦੱਸ।
ਕਿਵੇਂ ਗੁਣਗੁਣਾਈ ਆ ਨਾ ਕੱਲੇ ਹੀ?
ਉਹ ਮੈਂ ਤਾਂ ਉਧਰ ਚਿੰਤਾ ਪੈ ਗਿਆ ਯਾਰ, ਵਿਚਾਰੇ ਬਾਤ ਖੜੇ ਹੋਣਗੇ ਯਾਰ।
ਅੱਛਾ, ਹਾਂ, ਆਹੋ ਲੈ, ਹਾਂ, ਜਾ ਜੀ ਜਾ।
ਹਾਂ ਚੱਲ ਐਂ ਕਰੀ, ਚੱਲ ਦੇ ਦੀ ਫਿਰ ਜਿਵੇਂ ਦੇਣੇ ਹੁੰਦੇ ਆ ਪੈਸੇ ਹੈਂ। ਹਾਂ ਜਾਵਾਂ ਫਿਰ ਹੁਣ ਮੈਂ, ਤੇ ਫਿਰ ਮੈਂ ਆਵਾਂ ਕਿੱਦੇ?
ਮੈਂ ਤਾਂ ਤੈਨੂੰ ਹੋਰ ਕਹਿਣਾ ਘੋੜਿਆ, ਨਾਲ ਤਾਂ ਸਾਡੇ ਝੋਨੇ ਦੀ ਵਾਢੀ ਕਰ ਜੀ, ਨਾਲੇ ਆਹ ਕਣਕ ਵਾਲੇ ਰੁਪਈਏ।
ਹਾਂ ਬਾਈ। ਅੱਛਾ।
ਮੈਂ ਤਾਂ ਕਹਿਣਾ ਫਿਰ ਇਕੱਠੀ ਲੈ ਜੀ, ਬਾਵਾ ਬਣ ਜਾ।
ਉਹ ਬਾਬਾ ਰੱਜੇ ਤੇ ਅਜੇ ਤੇਰੇ ਕੰਮ ਤੋਂ, ਜੇ ਮੈਨੂੰ 4-5 ਤੇਰੇ ਵਰਗੇ ਹੋਰ ਟੱਕਰ ਗਏ ਨਾ, ਮੈਨੂੰ ਤਾਂ ਮਸ਼ੀਨ ਵੇਚਣੀ ਪਊ, ਫੇਰ ਤਾਂ ਮੇਰਾ ਘਰ ਚੱਲ ਗਿਆ। ਬਾਈ ਬਣ ਕੇ ਜਿਵੇਂ ਮਰਜ਼ੀ ਕਰੀ, ਮੇਰੇ ਪੈਸੇ ਦੇ ਦੀ, ਠੀਕ ਹੈ? ਮੈਂ ਚੱਲਿਆ।
ਉਹ ਕੋਈ ਨਾ ਦੇ ਦਿਆਂਗੇ, ਪਿੰਡੋਂ ਤਾਂ ਨਹੀਂ ਨਿਕਲਦੇ।